ਚਲਾਨ ਕਰਾ ਲਿਆ ਤੇ
ਪੰਜਾਬ ਸਰਕਾਰ ਦੇ ਮੁਲਾਜ਼ਮ ਜੋ ਜਲੰਧਰ ਸ਼ਹਿਰ ਵਿੱਚ ਜੋ ਨਾਕਾ ਦੌਰਾਨ ਜੋ ਸਰਕਾਰੀ ਸਖਤ ਹਦਾਇਤਾਂ ਮੁਤਾਬਕ ਜੋ ਵਰਕਸ਼ਾਪ ਜਲੰਧਰ ਜੋ ਮੁਲਾਜ਼ਮ ਟ੍ਰੈਫਿਕ ਮੈਨ ਸਾਹਿਬ ਹਨ, ਆਓ ਜੋ ਨਾਕਾ ਲਾਇਆ, ਉਹ ਕੀ ਜਾਣਕਾਰੀ ਅੱਜ ਸਰ ਜੀ, ਕਿਉਂ ਜਾਣਕਾਰੀ ਕਿ ਕਿਹਦੇ ਵਾਸਤੇ ਨਾਕਾ ਲਾਇਆ ਜੀ ਅੱਜ?
ਆਹ ਬੱਚੇ, ਸਕੂਲੀ ਬੱਚੇ ਜਿਹੜੇ ਆਪਣੇ ਅੰਡਰ ਏਜ ਵਾਸਤੇ ਜੀ। ਅੰਡਰ ਏਜ ਬੱਚੇ ਜਿਹੜੇ ਐਕਟਿਵਾ ਚਲਾਉਂਦੇ ਆ ਜਾਂ ਬਗੈਰ ਅੰਡਰ ਏਜ ਬੱਚੇ ਜਿਹੜੇ, ਨੁਕਸਾਨ ਹੁੰਦਾ ਇਹਦੇ ਨਾਲ।
ਸਰਕਾਰ 17 ਸਾਲ ਤੋਂ ਘੱਟ ਵਾਲਿਆਂ ਨੂੰ ਜਿਹੜੇ ਜਾਂ ਜਿਹੜੇ ਲਾਈਵ ਲਾਇਸੈਂਸ ਨਹੀਂ ਹੁੰਦਾ ਉਹਨਾਂ ਵਾਸਤੇ ਆ ਜੀ।
17 ਸਾਲ ਤੋਂ ਘੱਟ
ਤੇ ਕੀ ਹਦਾਇਤ ਦੇਣੀ ਚਾਹੁੰਦੀ ਆਪਣਾ ਸਰਕਾਰ?
ਹਾਂਜੀ?
ਕੀ ਹਦਾਇਤ ਦੇਣੀ ਚਾਹੁੰਦੇ ਜੀ?
ਨਾ ਚਲਾਓ, ਇਹ 17 ਸਾਲ ਤੋਂ ਘੱਟ ਜਿਹੜਾ ਅੰਡਰ ਬੱਚੇ, ਨਾ ਚਲਾਓ ਉਹਨਾਂ ਨੂੰ।
ਆਪਣਾ, ਹਾਂਜੀ, ਇਹ ਆਪਣਾ ਅਮਰਜੀਤ ਸਿੰਘ ਜੀ, ਇਹ ਅਮਰਜੀਤ ਸਿੰਘ ਜਾਣਕਾਰੀ ਦਿੰਦੇ ਹੋਏ, ਤੁਸੀਂ ਦੇਖਦੇ ਜੋ ਪ੍ਰੈਸ ਮੀਡੀਆ ਦੱਸਦੇ ਹੋਏ, ਜੋ ਗੱਡੀ ਜੋ ਦੇਖਦੇ ਆ ਤੁਸੀਂ, ਜੋ PB 08 FHO 136, ਜੋ ਇਹ ਗੱਡੀ ਘੇਰੀ ਗਈ ਹੈ, TVS ਘੇਰੀ ਗਈ ਨਾ, ਤੇ ਮਕਸਦ ਇਹ ਜੋ ਹੈ ਵਰਕਸ਼ਾਪ ਚੌਂਕ ਜਲੰਧਰ ਵਿਖੇ ਸਰਕਾਰ ਦੀਆਂ ਹਦਾਇਤਾਂ ਨੂੰ ਮੁੱਖ ਰੱਖਦੇ ਹੋਏ ਟ੍ਰੈਫਿਕ ਦੇ ਜੋ ਪੰਜਾਬ ਸਰਕਾਰ ਦੇ ਮੁਲਾਜ਼ਮ ਹਨ, ਜੋ ਆਪਣੀ ਕਾਰਵਾਈ ਕਰਦੇ ਹੋਏ ਤੁਸੀਂ ਦੇਖ ਰਹੇ YouTube channel ਤੋਂ Avtar Singh Madopuri, ਜੋ ਗੱਡੀਆਂ ਜੋ ਜਿਨ੍ਹਾਂ ਕੋਲ ਲਾਇਸੈਂਸ ਜਾਂ ਛੋਟੇ 17 ਸਾਲ, 18 ਸਾਲ ਤੋਂ ਘੱਟ ਜੋ ਗੱਡੀਆਂ ਚਲਾਉਂਦੇ, ਵਾਹਨ ਚਲਾਉਂਦੇ ਹਨ, ਉਹਨਾਂ ਵਾਸਤੇ ਸ਼ਿਕੰਜਾ ਕੱਸਿਆ ਗਿਆ ਹੈ। ਜੋ ਉਹਨਾਂ ਦਾ ਜਾਣਕਾਰੀ ਲਈ ਆਪਾਂ, ਜੋ ਪ੍ਰੈਸ ਮੀਡੀਆ ਦੱਸਦੇ ਆ, ਜੋ ਉਹਨਾਂ ਨੇ ਜੋ ਕਾਰਵਾਈ ਕਰਦੇ ਹੋਏ ਪੰਜਾਬ ਸਰਕਾਰ ਦੇ ਮੁਲਾਜ਼ਮ ਜੋ ਵਰਕਸ਼ਾਪ ਚੌਂਕ ਜਲੰਧਰ ਵਿਖੇ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜੋ ਗੱਡੀ ਜਾਣਕਾਰੀ ਦਿੰਦੇ ਹੋਏ। ਚਲਾਨ ਕਿਹਨਾਂ ਨੇ ਕੱਟਿਆ ਜੀ ਤੁਸੀਂ?
ਦੋ ਚਾਰ ਬੰਦੇ ਦੇ ਕੱਟੇ, ਇਹਨਾਂ ਦੇ ਕੱਟੇ ਲੱਗੇ।
ਇਹ ਕਾਹਦੇ ਵਾਸਤੇ ਚਲਾਨ ਕੱਟਿਆ ਕਾਕਾ, ਕੀ ਗੱਲ ਹੋਈ?
ਉਹ ਹੈਲਮਟ ਹੈ ਨਹੀਂ ਸਰ ਜੀ ਮੇਰੇ ਤੋਂ।
ਇਹ ਕਾਨੂੰਨ ਦੀ ਉਲੰਘਣਾ ਕੀਤੀ ਹੈ ਨਾ।
ਹਾਂਜੀ, ਹਾਂਜੀ, ਗਲਤੀ।
ਸਰਕਾਰ, ਹਾਂ, ਸਰਕਾਰ ਨੇ ਜੋ ਆਪਣੀ ਹਦਾਇਤਾਂ ਬਣਾਈਆਂ, ਉਹਦੇ ਇਹ ਡਿਊਟੀ ਦੇ ਰਹੇ ਆ ਮੁਲਾਜ਼ਮਾਂ ਦਾ।
ਹਾਂਜੀ, ਹਾਂਜੀ।
ਫਿਰ ਪੁਲਿਸ ਪ੍ਰਸ਼ਾਸਨ ਨੂੰ ਬਦਨਾਮ ਕਰਦੇ ਆ, ਪੁਲਿਸ ਪੈਸੇ ਲੈ ਕੇ ਛੱਡ ਜਾਂਦੀ ਆ।
ਨਹੀਂ, ਇੱਦਾਂ ਨਹੀਂ, ਪੁਲਿਸ ਨਹੀਂ।
ਫਿਰ ਪੁਲਿਸ ਨੂੰ ਬਦਨਾਮ ਕਰਦੇ ਆ, ਪੰਜਾਬ ਪੁਲਿਸ ਦੇ ਪੈਸੇ ਲੈ ਕੇ ਛੱਡ ਜਾਂਦੇ ਆ, ਰਿਸ਼ਵਤ ਨੂੰ ਕਿਰਾਏ ਦਿੰਦੇ ਆ, ਪਰ ਆਪਣੀਆਂ ਇਹ ਕਿੱਥੋਂ ਆਏ ਜੀ?
ਹਾਂਜੀ।
ਕਿਹੜਾ ਇਲਾਕਾ ਤੁਹਾਡਾ ਜੀ?
ਜਲੰਧਰ ਤੋਂ ਹੀ ਹੈ ਜੀ, ਲੋਕਲ ਹੀ ਹੈ। ਹਾਂਜੀ। ਉਹ ਥੋੜ੍ਹਾ ਪੇਂਟ ਦਾ ਸਮਾਨ ਛੱਡਣ ਚੱਲੇ ਸੀਗੇ, ਉਹ ਹੈਲਮਟ ਭੁੱਲ ਗਏ।
ਕਿੱਥੇ ਦੇ ਰਹਿਣ ਵਾਲੇ ਜੀ?
ਹਾਂਜੀ, ਬਜੂਹਾ ਖੁਰਦ ਦੇ ਆ ਜੀ।
ਹਾਂਜੀ।
ਪੇਂਟ ਦਾ ਸਮਾਨ ਛੱਡਣ ਆਏ ਸੀ।
ਤੇ ਪੰਜਾਬ ਪੁਲਿਸ ਦੇ ਮੁਲਾਜ਼ਮ ਸਰਕਾਰ ਦੇ ਜੋ ਹਦਾਇਤਾਂ ਮੁਤਾਬਕ ਜੋ ਬਿਨਾਂ ਲਾਇਸੈਂਸ 18 ਸਾਲ ਤੋਂ ਘੱਟ ਬੱਚੇ ਜਾਂ ਟੂ ਵੀਲਰ, ਥ੍ਰੀ ਵੀਲਰ ਜਾਂ ਬੱਸਾਂ ਜਾਂ ਗੱਡੀ ਦੇ ਕਾਨੂੰਨ ਦੀ ਉਲੰਘਣਾ ਕਰਦੇ ਹਨ ਜਾਂ ਹੈਲਮਟ ਨਹੀਂ ਚਲਾਉਂਦੇ, ਗੱਡੀ ਦੇ ਵਿੱਚ ਨਸ਼ਾ ਕਰਕੇ ਗੱਡੀ ਚਲਾਉਂਦੇ, ਉਹਨਾਂ ਦੀਆਂ ਕਾਰਵਾਈ ਕਰਦੇ ਹੋਏ ਤੁਸੀਂ ਦੇਖ ਰਹੇ YouTube channel ਤੋਂ Avtar Singh Madopuri, ਜੋ ਇੱਕ ਮੋਟਰਸਾਈਕਲ ਘੇਰੇ ਗਿਆ ਹੈ, ਉਹਦੇ ਹੈਲਮਟ ਨਹੀਂ ਪਾਇਆ ਗਿਆ ਸੀ। ਉਹਨੇ ਜਾਣਕਾਰੀ ਕੀਤੀ, ਮੈਂ ਲੇਬਰ ਦਾ ਕੰਮ ਕਰਦਾ, ਪਰ ਮੈਂ ਹੈਲਮਟ ਨਹੀਂ ਲੈ ਕੇ ਆਇਆ। ਤੁਸੀਂ ਦੇਖ ਰਹੇ YouTube channel ਤੋਂ। ਸਰ ਜੀ, ਅੱਜ ਨਾਕਾ ਤੇ ਵਰਕਸ਼ਾਪ ਚੌਂਕ ਲੱਗਾ ਹੈ। ਪੰਜਾਬ ਦੀ ਹਦਾਇਤਾਂ ਮੁਤਾਬਕ ਜਿਹੜੇ ਗੱਡੀ ਵਾਹਨ ਚਲਾਉਂਦੇ ਆ ਬਿਨਾਂ ਲਾਇਸੈਂਸ ਤੋਂ, ਹੈਲਮਟ ਨਹੀਂ ਪਾਉਂਦੇ ਜਾਂ ਸ਼ਰਾਬ ਪੀ ਕੇ ਗੱਡੀ ਚਲਾਉਂਦੇ ਆ, ਜਾਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਮਾਨਯੋਗ ਸੀਪੀ ਸਾਹਿਬ, ਮਾਨਯੋਗ ਏਡੀਸੀਪੀ ਸਾਹਿਬ ਟ੍ਰੈਫਿਕ, ਮਾਨਯੋਗ ਏਸੀਪੀ ਸਾਹਿਬ, ਮਾਨਯੋਗ ਇੰਸਪੈਕਟਰ ਐਡਮਿਨ ਸਾਹਿਬ ਦੀਆਂ ਹਦਾਇਤਾਂ ਤੇ ਅਸੀਂ ਜਿਹੜੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਆ, ਉਹਨਾਂ ਦੇ ਚਲਾਨ ਕਰਦੇ ਆ। ਜੇ ਕੋਈ ਸ਼ਰਾਬ ਪੀ ਕੇ ਗੱਡੀ ਚਲਾਉਂਦਾ ਤਾਂ ਉਹਦੀ ਗੱਡੀ ਜ਼ਬਤ ਕਰਕੇ ਥਾਣੇ ਲਾ ਦਿੱਤੀ ਜਾਂਦੀ।
ਸਰ ਜੀ, ਜੋ ਸਕੂਟਰੀ ਤੋਂ ਬਿਨਾਂ ਚਲਾਉਂਦੇ ਆ, ਹੂਟਰ ਵਜਾਉਂਦੇ ਆ ਜਾਂ ਕੋਈ ਗੱਡੀਆਂ ਦੇ ਹੂਟਰ ਵਜਾਉਂਦੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਉਹਨਾਂ ਦੇ ਮੁਤਾਬਕ ਕਾਨੂੰਨ ਕਾਰਵਾਈ ਹੁੰਦੀ ਆ। ਜੇ ਕੋਈ ਹੂਟਰ ਲਾਉਂਦਾ, ਉਹਦਾ ਚਲਾਨ ਕੀਤਾ ਜਾਂਦਾ। ਜਿੱਦਾਂ ਦੇ ਹਾਲਾਤ ਹੁੰਦੇ, ਉੱਦਾਂ ਦੀ ਉਹਨਾਂ ਤੇ ਕਾਰਵਾਈ ਹੋ ਜਾਂਦੀ।
ਰਾਤ ਨੂੰ 11-12 ਵਜੇ ਜੋ ਬਿਨਾਂ ਹੂਟਰ ਵੀ ਚਲਾਉਂਦੇ ਆ, ਪ੍ਰੈਸ ਦੀ ਗੱਡੀ ਜਾਂ ਕੋਈ ਹੋਰ ਗੱਡੀ ਜਾਣਕਾਰੀ ਦਿੰਦੇ ਆ, ਜਾਂ ਪੁਲਿਸ ਦਾ ਨਹੀਂ, ਕਿ ਪੁਲਿਸ ਨੂੰ ਹਦਾਇਤ ਦਿੱਤੀ ਜਾਵੇ ਹੂਟਰ ਚਲਾਉਣ ਵਾਸਤੇ ਜਾਂ ਕਿਸੇ ਸਰਕਾਰੀ ਹਦਾਇਤਾਂ ਮੁਤਾਬਕ, ਪਰ ਬਿਨਾਂ ਗੱਡੀ ਦੇ ਜੋ ਉਹ ਚਲਾਈ ਜਾਂਦੇ, ਹੂਟਰ ਵਜਾਈ ਜਾਂਦੇ, ਉਹਨਾਂ ਬਾਰੇ ਕਿ ਰਾਤ ਨੂੰ ਜੋ ਗੱਡੀਆਂ ਦੇ ਜੋ ਪੁਲਿਸ ਜੋ ਪ੍ਰਸ਼ਾਸਨ ਸਰਕਾਰ ਦੇ ਹੁੰਦੇ ਆ ਹੂਟਰ, ਉਹ ਚਲਾਉਂਦੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਜੋ ਸਾਡੀਆਂ ਨਾਕਾ ਪਾਰਟੀਆਂ, ਪੀਸੀਆਰ ਹੈ ਸਾਡੀ, ਜੇ ਕੋਈ ਇਹੋ ਜਿਹੀ ਸਾਨੂੰ ਹਾਲਾਤ ਮਿਲਦੇ ਆ ਤਾਂ ਉਹਨੂੰ ਚੈੱਕ ਕੀਤਾ ਜਾਂਦਾ। ਜੇ ਉਹ ਕੋਈ ਹੂਟਰ ਵਜਾਉਂਦਾ ਤੇ ਉਹਨੂੰ ਮੁਤੱਲਕਾ ਥਾਣੇ 'ਚ ਉਹਦੇ ਤੇ ਕਾਨੂੰਨੀ ਕਾਰਵਾਈ ਹੁੰਦੀ।
ਸਰ ਜੀ, ਇੱਕ ਵਾਰੀ ਡਾਇਲ ਨੰਬਰ ਦੱਸਿਆ ਜਾਵੇ ਜੇ ਹਦਾਇਤਾਂ ਦੇ ਪਬਲਿਕ ਨੂੰ।
ਇਹ 112 ਜੀ, ਜਾਂ ਸਾਡੇ ਪੀਸੀਆਰ ਦਾ ਨੰਬਰ ਜਿਹੜਾ ਹੈਗਾ 95929 18501, 2, 3, 18513, 18503 ਤੇ ਕਾਲ ਕਰ ਸਕਦੇ ਹੋ।
ਜੋ ਅੱਜ ਕੱਲ੍ਹ ਬੱਚੇ 18 ਸਾਲ ਤੋਂ ਕਦੇ ਸਰਕਾਰੀ ਹਦਾਇਤਾਂ ਦਾ, ਉਹ ਬੱਚਿਆਂ ਨੂੰ ਕੀ ਜਾਣਕਾਰੀ ਦੇਣੀ ਚਾਹੁੰਦੇ ਜੀ?
ਮੈਂ ਤੇ ਬੱਚਿਆਂ ਨੂੰ ਇਹੀ ਕਹਿੰਦਾ, ਜਿੱਦਾਂ ਉਹ ਬੱਚੇ ਦੀ ਆ ਥੋੜ੍ਹੇ ਦਿਨ ਹੋ ਗਏ 12 ਸਾਲ ਦੇ ਬੱਚੇ ਦੀ ਡੈਥ ਹੋ ਗਈ ਆ, ਵੀ ਇੱਦਾਂ ਅੰਡਰ ਏਜ ਨਹੀਂ ਚਲਾਉਣਾ ਚਾਹੀਦਾ। ਮਾਤਾ ਪਿਤਾ ਨੂੰ ਵੀ ਆਪ ਸਕੂਲ ਛੱਡ ਕੇ ਆਉਣਾ ਚਾਹੀਦਾ, ਜਾਂ ਕੋਈ ਉਹਨਾਂ ਨੂੰ ਬੱਸ ਲਵਾ ਦੇਣ ਜਾਂ ਕੋਈ ਆਟੋ ਲਵਾ ਦੇਣ, ਵੀ ਇੱਦਾਂ ਉਹਨਾਂ ਨੂੰ ਅੰਡਰ ਏਜ ਨਹੀਂ ਚਲਾਉਣਾ ਚਾਹੀਦਾ, ਕਿਉਂਕਿ ਇਹ ਜਾਨ ਬਹੁਤ ਕੀਮਤੀ ਹੈ ਤੇ ਇਹਨੂੰ ਸਾਨੂੰ ਸਾਰਿਆਂ ਨੂੰ ਰਲ ਕੇ ਮਿਲ ਕੇ ਇਹਦੀ ਸੰਭਾਲ ਕਰਨੀ ਚਾਹੀਦੀ ਹੈ।
ਸਰ ਜੀ, ਆਪਣੀ ਜਾਣਕਾਰੀ ਦਿਓ, ਆਪਣਾ ਨਾਮ ਜੀ। ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ ਜੀ, incharge zone 4 ERS traffic Jalandhar.
Okay, thanks sir ਜੀ, ਕੁਲਦੀਪ ਸਿੰਘ ਜੀ, ਆਪ ਦਾ ਬਹੁਤ ਧੰਨਵਾਦ, ਤੁਸੀਂ ਜਾਣਕਾਰੀ ਦਿੱਤੀ ਹੈ ਪਬਲਿਕ ਨੂੰ। ਜੋ ਜਾਨ ਤੇ ਜਾਨ ਆ ਤੇ ਜਹਾਨ ਆ, ਜੋ ਪੰਜਾਬ ਸਰਕਾਰ ਦੇ ਮੁਲਾਜ਼ਮ, ਜੋ ਤੁਹਾਡੀ ਸਹੂਲਤ ਵਾਸਤੇ ਪੰਜਾਬ ਸਰਕਾਰ ਦੇ ਮੁਲਾਜ਼ਮ ਖੜ੍ਹੇ ਹੁੰਦੇ ਹਨ, ਤੁਹਾਡੀ ਸੇਵਾ ਵਾਸਤੇ ਖੜ੍ਹੇ ਹੁੰਦੇ ਹਨ। ਜੋ ਪ੍ਰੈਸ ਦਾ ਧੰਨਵਾਦ ਕੀਤਾ ਗਿਆ। ਉਹਨਾਂ ਨੇ ਕਾਨੂੰਨੀ ਕਾਰਵਾਈ ਜੋ ਜਾਨ ਹੈ ਤੇ ਜਹਾਨ ਆ, ਜੋ ਪੰਜਾਬ ਪੁਲਿਸ ਦਾ ਕਾਨੂੰਨ ਨੂੰ ਮੁੱਖ ਰੱਖਦਿਆਂ ਹੋਇਆ ਇਹ ਕਾਰਵਾਈ ਕਰਦੀਆਂ ਹਨ। ਇਹ ਪੁਲਿਸ ਪ੍ਰਸ਼ਾਸਨ ਜੋ ਕਰਦਾ ਹੈ, ਬਿਲਕੁਲ ਸਹੀ ਕਰਦਾ ਹੈ। ਕੋਈ ਆਪਣੀਆਂ ਆਪਣੀਆਂ ਖਾਮੀਆਂ ਕਰਕੇ ਚਲਾਨ ਕਰਾਉਂਦੇ ਹਨ, ਜੋ ਗੱਡੀ ਦੇ ਵਿੱਚ ਸ਼ਰਾਬ ਪੀ ਕੇ, ਗੱਡੀ ਦੇ ਵਿੱਚ ਲਾਇਸੈਂਸ ਨਾ ਹੋਣਾ, ਜੋ ਕਾਰਵਾਈ ਕਰਨੀ ਆ, ਹੂਟਰ ਵਜਾਉਣੇ, ਜੋ ਇਹ ਇਸ ਕਰਕੇ ਚਲਾਨ ਕੀਤੇ ਜਾਂਦੇ ਆ। ਤੁਸੀਂ ਦੇਖ ਰਹੇ YouTube channel ਤੋਂ, ਇਹ ਵਰਕਸ਼ਾਪ ਚੌਕ ਜਲੰਧਰ, ਪੰਜਾਬ ਦੀਆਂ ਹਦਾਇਤਾਂ ਮੁਤਾਬਕ ਜੋ ਟ੍ਰੈਫਿਕ ਚੱਲਦੇ ਆ, ਜੋ ਗੱਡੀ ਦੇ ਵਿੱਚ ਜਾਂ ਲਾਈਟਾਂ ਚੱਲਦੇ, ਉਹਨਾਂ ਦਾ ਉਲੰਘਣਾ ਕਰਦੇ ਮੁੱਖ ਰੱਖਦੇ ਹੋਇਆ ਇਹ ਚਲਾਨ ਕੱਟੇ ਜਾਂਦੇ ਹਨ। ਜੋ ਕੁਲਦੀਪ ਸਿੰਘ ਸਰਦਾਰ ਜੀ ਹਨ, ਉਹਨਾਂ ਨੇ ਵਰਕਸ਼ਾਪ ਜਲੰਧਰ ਵਿਖੇ ਜਾਣਕਾਰੀ ਦਿੱਤੀ ਹੈ। ਮੈਂ ਪੁਲਿਸ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦਾ ਜਿਹਨਾਂ ਤੁਹਾਡੀ ਜਾਨ ਦੀ ਖਾਤਰ ਅੱਜ ਤਨ ਤੇ ਮਨ ਦੇ ਨਾਲ 24 ਘੰਟੇ ਡਿਊਟੀ ਪੁਲਿਸ ਪ੍ਰਸ਼ਾਸਨ ਦਿੰਦੇ ਹਨ ਤੇ ਤੁਸੀਂ ਬਦਨਾਮ ਕਰਦੇ ਆ ਪੁਲਿਸ ਪ੍ਰਸ਼ਾਸਨ ਨੂੰ, ਕਿਉਂਕਿ ਇਹ ਪੈਸੇ ਲੈ ਕੇ ਖੈਰ ਦਿੰਦੇ ਕਿ ਤੁਹਾਡੀਆਂ ਹਦਾਇਤਾਂ ਜੋ ਤੁਹਾਡੇ ਕੋਲ ਜੋ ਚੀਜ਼ ਨਹੀਂ ਹੁੰਦੀ, ਇਸ ਦਾ ਚਲਾਨ ਕੱਟਿਆ ਜਾਂਦਾ ਕਾਨੂੰਨ ਨੂੰ ਮੁੱਖ ਰੱਖਦੇ ਆ। Avtar Singh Madho YouTube channel, police ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਪੰਜਾਬ ਸਰਕਾਰ ਦੇ ਮੁਲਾਜ਼ਮ ਵਰਕਸ਼ਾਪ ਚੌਂਕ, ਜਾਨ ਹੈ ਤੇ ਜਹਾਨ ਆ, ਮੱਦੇਨਜ਼ਰ ਪਬਲਿਕ ਦੀ ਸਹੂਲਤ ਵਾਸਤੇ ਪ੍ਰਸ਼ਾਸਨ ਵੱਲੋਂ ਬੜੇ, ਸੀਪੀ ਸਾਹਿਬ ਵੱਲੋਂ ਬੜੇ ਪ੍ਰਬੰਧ ਪੱਕੇ ਕੀਤੇ, ਜਲੰਧਰ ਸ਼ਹਿਰ ਵਿੱਚ ਕੋਈ ਘਟਨਾ ਨਾ ਹੋ ਸਕੇ। ਸਾਡੇ ਦਰਮਿਆਨ ਜੋ ਪੁਲਿਸ ਅਫਸਰ ਕੁਲਦੀਪ ਸਿੰਘ ਜੀ ਹਨ, ਉਹਨਾਂ ਜਾਣਕਾਰੀ ਆ ਲਈਏ, ਉਹਨਾਂ ਦੇ ਵਾਸਤੇ ਕੀ ਹਦਾਇਤਾਂ ਜਾਰੀ ਕਰਦੇ ਹਨ। ਸਰ ਜੀ, ਸਤਿ ਸ੍ਰੀ ਅਕਾਲ ਜੀ।
ਮੈਨੂੰ ਵੀ ਲਿਆ।
ਤੇ ਅੱਜ ਦਾ ਸਮਾਗਮ ਜਿਹੜਾ ਜੀ ਤੁਹਾਡਾ, ਕਾਹਦੇ ਵਾਸਤੇ ਤੁਹਾਡਾ ਤੁਸੀਂ ਖੜੇ ਆ ਜੀ ਅੱਜ?
ਅਸੀਂ ਜਿਹੜੇ ਬੱਚੇ ਅੰਡਰ ਏਜ ਬੱਚੇ ਆ, ਨਜਾਇਜ਼ ਜਿਹੜੇ ਐਕਟਿਵਾ ਚਲਾਉਂਦੇ ਆ, ਐਕਸੀਡੈਂਟ ਹੋਣ ਦਾ ਖਤਰਾ ਰਹਿੰਦਾ, ਉਹਦੇ ਕਰਕੇ ਮੁਹਿੰਮ ਚਲਾਇਆ। ਸ਼ਰਾਬ ਪੀ ਕੇ ਗੱਡੀ ਚਲਾਉਣਾ, ਜੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨਾ, ਉਹਦੇ ਵਾਸਤੇ ਨਾਕਾ ਲਾਇਆ।
ਇਹ ਮਾਪਿਆਂ ਨੂੰ ਕੀ ਹਦਾਇਤ ਦੇਣੀ ਚਾਹੁੰਦੇ ਜੀ ਜੋ?
ਕਈ ਮਾਪਿਆਂ ਨੂੰ ਅਸੀਂ ਸੱਦ ਕੇ ਹਦਾਇਤ ਦਿੰਦੇ ਹਾਂ ਵੀ ਨਾ ਬੱਚੇ ਨੂੰ ਦਿਓ, ਇਹ ਨੁਕਸਾਨ ਹੁੰਦਾ ਇਹਦੇ ਨਾਲ।
ਹਾਂਜੀ, ਸਕੂਲਾਂ 'ਚ ਕੈਂਪ ਲਗਾਉਂਦੇ ਤੁਸੀਂ ਪਰ?
ਹਾਂਜੀ, ਹਾਂਜੀ, ਲਾਉਂਦੇ ਜੀ, ਲਾਉਂਦੇ। ਸਕੂਲਾਂ 'ਚ ਦੱਸਿਆ, ਕੈਂਪ ਲਗਾ ਕੇ ਤਾਂ ਸਾਰੇ ਸਕੂਲਾਂ 'ਚ ਅਸੀਂ ਦੱਸਿਆ ਜੀ।
ਏਐਸਆਈ ਸ਼ਮਸ਼ੇਰ ਸਿੰਘ ਸਾਡੇ ਨੇ, ਏਐਸਆਈ ਸ਼ਮਸ਼ੇਰ ਸਿੰਘ ਐਜੂਕੇਸ਼ਨ ਸੈੱਲ ਦੇ, ਉਹ ਸਕੂਲਾਂ 'ਚ ਜਾ ਕੇ ਐਜੂਕੇਟ ਕਰਦੇ ਆ। ਜਾਨ ਹੈ ਤੋ ਜਹਾਨ ਹੈ। ਅਸੀਂ ਤੇ ਮਾਂ ਪਿਓ ਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਵੀ ਆਪਣੇ ਅੰਡਰ ਏਜ ਬੱਚਿਆਂ ਨੂੰ ਵਾਹਨ ਨਾ ਦੇਣ ਜਦੋਂ ਤੱਕ ਉਹ ਬਾਲਗ ਨਹੀਂ ਹੋ ਜਾਂਦੇ, ਤਾਂ ਕਿ ਇਹ ਬੱਚੇ ਜਾਨ ਬਹੁਤ ਕੀਮਤੀ ਹੈ, ਇਹਨੂੰ ਬਚਾਇਆ ਜਾ ਸਕੇ।
ਓਕੇ, thanks ਜੀ।